ਜੋ ਪਾਣੀ ਦੀ ਲੁੱਟ Punjab ਦੀ ਹੋ ਰਹੀ ਹੈ ਪਹਿਲਾਂ ਤੋਂ ਔਰ ਜੋ ਹੁਣ ਤਾਜ਼ਾ ਹੋ ਰਹੀ ਸੀ। ਮੈਂ ਤੁਹਾਨੂੰ ਇੱਕ ਦੱਸ ਦਿਆਂ, ਜੇ ਇਹ ਪਾਣੀ ਹਰਿਆਣੇ ਨੂੰ ਜੋ ਜਾ ਰਿਹਾ ਹੈਗਾ ਅੱਠ ਹਜ਼ਾਰ ਪੰਜ ਸੌ ਕਿਊਸਿਕ, ਜਿਹੜਾ ਕਿ ਚਾਰ ਹਜ਼ਾਰ ਕਿਊਸਿਕ ਤਾਂ ਪਹਿਲਾਂ ਹੀ ਦੇ ਚੁੱਕੇ ਸੀ Punjab ਗਵਰਨਮੈਂਟ ਵਾਲੇ। ਮੈਂ ਨਾ ਗਵਰਨਮੈਂਟ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹੈ, ਜਦੋਂ ਤੁਸੀਂ ਚਾਰ ਹਜ਼ਾਰ ਕਿਊਸਿਕ ਵਾਟਰ ਪਹਿਲਾਂ ਦਿੱਤਾ ਚਾਰ ਅਪ੍ਰੈਲ ਤੋਂ, ਚਾਰ ਜਾਂ ਛੇ ਅਪ੍ਰੈਲ ਤੋਂ, ਤੁਸੀਂ Punjab ਦੇ ਲੋਕਾਂ ਨੂੰ ਦੱਸਿਆ, ਉਦੋਂ ਕੌਨਫੀਡੈਂਸ ਚ ਲਿਆ ਕਿ ਅਸੀਂ ਆ ਐਕਸਟਰਾ ਉਹਨਾਂ ਦੇ ਕੋਟੇ ਤੋਂ ਜ਼ਿਆਦਾ ਦੇ ਰਹੇ ਹਾਂ? ਨੋ ਡਾਊਟ ਇਹਦੇ ਚ ਹਰਿਆਣਾ ਗਵਰਨਮੈਂਟ ਦੀ ਬੇਵਕੂਫੀ ਹੈ। ਉਹਨਾਂ ਨੂੰ ਜਿਹੜਾ ਕੋਟਾ ਮਿਲਿਆ ਸੀ, ਉਹਨਾਂ ਨੇ ਉਸ ਨੂੰ ਪਹਿਲਾਂ ਹੀ ਯੂਜ਼ ਕਰ ਲਿਆ, ਉਹਦਾ ਇਸਤੇਮਾਲ ਪਹਿਲਾਂ ਕਰ ਲਿਆ ਵੀਹ ਮਈ ਤੋਂ ਪਹਿਲਾਂ ਹੀ। ਤੇ ਜੇ ਉਹਦਾ ਪਹਿਲਾਂ ਉਹਨਾਂ ਨੇ ਯੂਜ਼ ਕਰ ਲਿਆ, ਉਹਦਾ ਹਰਜਾਨਾ Punjab ਕਿਉਂ ਭਰੇ ਵੀ, ਔਰ Punjab ਦੇ ਉਹ ਡਿਸਟ੍ਰਿਕਟ ਕਿਉਂ ਭਰਨ ਜਿੱਥੇ ਪਹਿਲਾਂ ਝੋਨਾ ਲੱਗਣਾ ਤੇ ਮੀਂਹ ਪਿਆ ਨਹੀਂ ਹੋਣਾ ਅਜੇ, ਤੇ ਸਾਰਾ ਪਾਣੀ ਇਹ ਉਹਦੇ ਲਈ ਇਸਤੇਮਾਲ ਹੋਣਾ ਝੋਨੇ ਲਈ ਐਕਸਟਰਾ, ਜਿਹੜਾ ਕਿ ਕੱਸੀਆਂ ਤੇ ਸੂਇਆਂ ਦੀ ਸ਼ਕਲ 'ਚ ਦਿੱਤਾ ਜਾਊਗਾ? ਇਹਦਾ ਹਰਜਾਨਾ Punjab ਕਿਉਂ ਭਰੇ? ਪਰ ਮੈਂ ਇਹ ਪੁੱਛਦਾ ਸਾਡੀ ਸਰਕਾਰ ਤੋਂ, ਕਿਉਂਕਿ ਹਰਿਆਣੇ ਵਾਲਿਆਂ ਨਾਲ ਤਾਂ ਗੱਲ ਬਾਅਦ ਚ ਕਰਦੇ ਹਾਂ ਆਪਾਂ ਔਰ ਕੇਂਦਰ ਦੀ ਵੀ, Punjab ਵਾਲਿਆਂ ਤੋਂ ਪੁੱਛਦਾ, ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ, ਕਿਉਂ ਨਹੀਂ ਦੱਸਿਆ ਚਾਰ ਤਰੀਕ ਨੂੰ ਕਿ ਤੁਸੀਂ ਐਕਸਟਰਾ ਪਾਣੀ ਦੇ ਰਹੇ ਹੋ ਉਹਨਾਂ ਨੂੰ? ਜ਼ਿਕਰ ਕੀਤਾ ਇਹਦਾ? ਹੁਣ ਜਦੋਂ ਤੁਹਾਡੇ ਗਲੇ 'ਚ ਅੰਗੂਠਾ ਦਿੱਤਾ ਉਹਨਾਂ ਨੇ, ਫਿਰ ਬੋਲ ਰਹੇ ਹੋ, ਜਦ ਕਿ ਹਰ ਰੋਜ਼ ਰਾਤਾਂ ਨੂੰ ਤੁਸੀਂ ਫੋਨ ਤੇ ਵੀ ਗੱਲਾਂ ਕਰਦੇ ਹੋ ਦਿੱਲੀ 'ਚ, ਤੁਹਾਡੀਆਂ ਗੱਲਬਾਹੀਆਂ ਵੀ ਹੈ ਇੱਕ ਦੂਜੇ ਨਾਲ। ਅਦਰਵਾਈਜ਼ ਆ ਅਸੀਂ ਕੱਲ ਸੰਘਰਸ਼ ਕਰ ਰਹੇ ਸੀ, ਉੱਥੇ ਤੁਸੀਂ ਬੀਜੇਪੀ ਵਾਲਿਆਂ ਦੀ ਤੇ ਕਾਂਗਰਸ ਵਾਲਿਆਂ ਦੀ ਰਲ ਕੇ ਇੱਕ ਫੈਕਟਰੀ ਹੈ, ਪੇਪਰ ਮਿਲ ਹੈ, ਜੋ ਲੱਗਣਾ ਚਾਹ ਰਹੀ ਹੈ ਰੈੱਡ ਕੈਟਾਗਰੀ ਦੀ, ਔਰ ਪੂਰੀ ਗਵਰਨਮੈਂਟ ਉਹਦੀ ਮਦਦ ਕਰ ਰਹੀ ਸੀ ਕਿ ਲਗਵਾਈ ਜਾਵੇ। ਇਹ ਤੁਹਾਡੀਆਂ ਗੱਲਬਾਈਆਂ ਨਿੱਜੀ ਤੌਰ ਤੇ ਨਹੀਂ, ਸਰਕਾਰਾਂ ਦੇ ਲੈਵਲ ਤੇ ਵੀ ਨੇ, ਔਰ ਨੂਰਾ ਕੁਸ਼ਤੀ ਕਰਦੇ ਹੋ ਤੁਸੀਂ ਕਿ ਤੂੰ ਆਹ ਬਿਆਨ ਦੇ ਦੇ, ਮੈਂ ਐਂ ਕਰ ਦੂੰਗਾ। ਇੱਕ ਮੈਂ ਹੁਣੇ ਜਿਹਾ ਸੁਣਿਆ ਕਿ ਇਹਨਾਂ ਦਾ ਚੇਅਰਮੈਨ ਬਦਲ ਰਿਹਾ। ਚੇਅਰਮੈਨ ਬਦਲਣ ਨਾਲ ਕੀ ਉਹ ਪਾਣੀ ਰੁਕ ਜੂਗਾ? ਜਿਹੜਾ ਐਕਸਟਰਾ ਨਹੀਂ, ਬਲਕਿ ਐਕਸਟਰਾ ਤਾਂ ਅੱਠ ਹਜ਼ਾਰ ਪੰਜ ਸੌ ਕਿਊਸਿਕ ਮੰਗ ਹੀ ਰਹੇ ਨੇ। ਚਾਰ ਹਜ਼ਾਰ ਤੁਸੀਂ ਦੇ ਚੁੱਕੇ ਸੀ, ਸਾਢੇ ਚਾਰ ਹਜ਼ਾਰ ਹੋਰ ਮੰਗ ਰਹੇ ਨੇ। ਔਰ ਹੋਰ ਤਾਂ ਹੋਰ, ਉਹਨਾਂ ਨੇ ਅੱਜ ਸਾਡਾ ਜਿਹੜਾ ਉਤੋਂ ਪਾਣੀ ਛੱਡਦਾ ਅਧਿਕਾਰੀ ਕੁਲਦੀਪ ਸਿੰਘ, ਉਹ ਬਦਲ ਕੇ ਹਰਿਆਣੇ ਕੇਡਰ ਦਾ ਲੈ ਆਂਦਾ। ਇਹਦੇ ਬਾਰੇ ਕੋਈ ਗੱਲ ਕਰੂਗਾ? ਔਰ ਇਹਦਾ ਨੁਕਸਾਨ ਕਿਹਨੂੰ ਹੋਣਾ ਹੈ? ਜਿਨ੍ਹਾਂ ਨੇ ਪਹਿਲਾਂ ਝੋਨਾ ਲਾਉਣਾ ਮੌਨਸੂਨ ਆਉਣ ਤੋਂ ਪਹਿਲਾਂ। ਤੇ ਬਾਰਿਸ਼ਾਂ ਤਾਂ ਕਦੋਂ ਹੁੰਦੀਆਂ ਨੇ, ਮੀਂਹ ਤਾਂ ਕਦੋਂ ਕੁ ਪੈਂਦੇ ਨੇ, ਉਦੋਂ ਪਹਿਲਾਂ ਵਾਲੇ ਕੀ ਕਰਾਂਗੇ ਇਹ ਪਾਣੀ ਜਦੋਂ ਹਰਿਆਣੇ ਨੂੰ ਚਲਿਆ ਗਿਆ? ਪਰ ਥੋੜਾ ਜਿਹਾ ਪਿੱਛੇ ਆ ਜਾਓ, ਮੈਂ ਤੁਹਾਨੂੰ ਦੱਸ ਦਿੰਦਾ ਇਹਦੀ ਵਜ੍ਹਾ ਕੀ ਹੈ, ਕਿਉਂ ਹੋ ਰਿਹਾ ਹੈ। ਸੰਤਾਲੀ ਤੋਂ ਬਾਅਦ ਅੜਤਾਲੀ ਚ ਇੱਕ ਅੰਦਰ ਖਾਤੇ ਗੱਲ ਹੋ ਗਈ ਸੀ ਕਿ ਰਾਜਸਥਾਨ ਨੂੰ Punjab ਦੇ ਵਿੱਚੋਂ ਹਰੀਕੇ ਹੈੱਡ ਚੋਂ ਇੱਕ ਰਾਜਸਥਾਨ ਫੀਡਰ ਕਹਿ ਲਓ ਜਾਂ ਜੋ ਵੀ ਉਹਦਾ ਨਹਿਰ ਦਾ ਨਾਮ ਹੁਣ ਹੋਰ ਰੱਖੀ ਬੈਠੇ ਨੇ, ਮੈਂ ਉਹ ਜੀ ਪ੍ਰਾਈਮ ਮਿਨਿਸਟਰ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਿ ਉਹਦੇ ਨਾਂ ਤੇ ਇੱਕ ਜਿਹੜੀ ਨਹਿਰ ਜਾ ਰਹੀ ਹੈ ਅੱਠ, ਮਤਲਬ ਤੁਸੀਂ ਕਹਿ ਲਓ ਅੱਠ ਐਮ ਏ ਐਫ, ਜਿੰਨਾ Punjab ਦਾ ਟੋਟਲ ਕ ਬਚਿਆ ਨਾ, ਓਨਾ ਪਾਣੀ ਲੈ ਕੇ ਜਾ ਰਹੀ ਹੈ। ਉਹ ਡਿਸਾਈਡ ਹੋ ਗਿਆ ਸੀ ਬਣਨੀ ਹੈ।
ਪਚਵੰਜਾ ਦੇ ਵਿੱਚ ਆ ਕੇ ਇੱਕ ਸਮਝੌਤਾ ਹੁੰਦਾ ਹੈ, ਜਿਹਦੇ ਤੇ Punjab ਦੇ ਹੀ ਇੱਕ ਉਦੋਂ ਦੇ ਇਰੀਗੇਸ਼ਨ ਮਿਨਿਸਟਰ ਸੀ, ਮੈਨੂੰ ਲੱਗਦਾ ਹੈ ਚੌਧਰੀ ਲਹਿਰੀ ਸਿੰਘ, ਜਿਨ੍ਹਾਂ ਨੇ ਸਾਈਨ ਕੀਤਾ ਸੀ। ਉਹਦੇ ਵਿੱਚ ਇਹ ਕੀਤਾ ਗਿਆ ਸੀ ਕਿ ਰਾਵੀ ਤੇ ਬਿਆਸ ਵਾਲਾ ਪਾਣੀ ਅੱਠ ਐਮਏਐਫ ਦੇ ਦਿੱਤਾ ਜਾਊਗਾ ਰਾਜਸਥਾਨ ਨੂੰ ਔਰ ਸੱਤ ਪੁਆਇੰਟ ਪੰਜ ਅਣਵੰਡਿਆ Punjab ਸੀ ਜਿਹੜਾ ਉਹਦੇ ਕੋਲੇ ਰਹੂਗਾ। ਇਹ ਸਮਝੌਤਾ ਕਿਵੇਂ ਕਰ ਲਿਆ ਵੀ Punjab ਦੀ ਗਵਰਨਮੈਂਟ ਨੇ? ਸੈਂਟਰ ਵਾਲੇ ਤਾਂ ਕਹਿਣਗੇ ਉਹ ਤਾਂ ਲੁਟੇਰੇ ਸੀਗੇ, ਸਾਡੇ ਹਰ ਰਿਸੋਰਸ ਨੂੰ ਲੁੱਟਣ ਵਾਲੇ ਲੁਟੇਰੇ ਨੇ। ਸਾਡੀ Punjab ਗਵਰਨਮੈਂਟ ਨੇ ਸਮਝੌਤਾ ਕਿਵੇਂ ਕਰ ਲਿਆ? ਤੇ ਕੌਣ ਸੀ ਉਦੋਂ ਸਾਡਾ? ਉਹ ਤਾਂ ਮੈਂ ਦੱਸਤਾ, ਚੌਧਰੀ ਲਹਿਰੀ ਸਿੰਘ ਸੀਗੇ ਇਰੀਗੇਸ਼ਨ ਮਿਨਿਸਟਰ। ਕੌਣ ਸੀ ਚੀਫ ਮਿਨਿਸਟਰ ਉਦੋਂ? ਕਿਹੜੀ ਪਾਰਟੀ ਦੀ ਸਰਕਾਰ ਸੀ? ਕਾਂਗਰਸ ਦੀ। ਕੀ ਕੀਤਾ ਤੁਸੀਂ ਉਦੋਂ? ਸਮਝੌਤਾ ਕਰ ਲਿਆ। ਔਰ ਉਸ ਤੋਂ ਬਾਅਦ ਇੱਕ ਆ ਜਿਹੜੀ ਸੰਧੀ ਦਾ ਰੌਲਾ ਪਿਆ ਹੋਇਆ ਸੀ, ਬੰਦ ਕਰ ਦਿਆਂਗੇ ਇਹਨੂੰ ਪਾਕਿਸਤਾਨ ਦਾ ਪਾਣੀ, ਇਹ ਕਿਹਨੇ ਕੀਤੀ ਸੀ? ਜਵਾਹਰ ਲਾਲ ਨਹਿਰੂ ਨੇ, ਕਾਂਗਰਸ ਦੀ ਸਰਕਾਰ ਨੇ। ਕੀ ਕੀਤਾ ਸੀ ਉਹ ਚ ਫੈਸਲਾ? ਕਿ ਸਤਲੁਜ, ਰਾਵੀ ਤੇ ਬਿਆਸ ਇਹ ਇੱਧਰ ਰਹਿ ਜਾਓ, ਜਿਹਲਮ ਤੇ ਚਨਾਬ ਉਹ ਸਾਰੇ ਉੱਧਰ ਜਾਣ ਦਿਓ। ਜਦ ਕਿ ਉਹ ਵੱਡੇ ਦਰਿਆ ਨੇ, ਇੱਕ ਕੋਈ ਤੇਈ ਤੋਂ ਚੌਵੀ ਐਮਏਐਫ ਦੇ ਦੋਨੇ ਨੇ ਤੇ ਆਹ ਛੋਟੇ ਛੋਟੇ ਨੇ। ਰਾਵੀ ਵਾਲਾ ਤਾਂ ਛੇ ਐਮਏਐਫ ਤੱਕ ਹੈ, ਦੂਜੇ ਗਿਆਰਾਂ ਤੇ ਬਾਰਾਂ ਹੈ ਸ਼ਾਇਦ। ਇਹ ਫੈਸਲਾ ਕਿਉਂ ਹੋਇਆ? ਇੱਕ ਜਿਹੜਾ ਰਾਜਸਥਾਨ ਨੂੰ ਅਸਲ 'ਚ ਪਾਣੀ ਜਾਣਾ ਸੀਗਾ, ਉਸ ਨਹਿਰ ਰਾਹੀਂ ਇੱਕ ਮਰੂ ਨਹਿਰ ਬਣਾਈ ਜਾਣੀ ਸੀ ਉਹਨਾਂ ਦੇ ਪਾਣੀ ਚੋਂ ਲੈ ਕੇ, ਔਰ ਉਹ ਦੇਤਾ। ਸਾਡੇ ਇੱਕ ਇੰਟਰਨੈਸ਼ਨਲ ਲੀਡਰ ਬਣ ਗਏ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਉਦੋਂ ਦੇ, ਤੇ ਇੱਕ ਉਹ ਆਈਐਮਐਫ ਤੋਂ ਜਾਂ ਵਰਲਡ ਬੈਂਕ ਤੋਂ ਇੱਕ ਪੈਸਾ ਲੈਣਾ ਸੀਗਾ ਅਗਲੀ ਪੰਜ ਸਾਲੀ ਯੋਜਨਾ ਲਈ, ਤੇ Punjab ਹੀ ਸਫਰ ਕਰੇ ਉਹਦੇ ਲਈ। ਉਹ ਫਿਰ ਕੀ ਕੀਤਾ? ਜਿਹੜਾ ਉਸ ਸੰਧੀ 'ਚ ਵੀ ਫੈਸਲੇ ਹੋਏ ਸੀ ਦੋ ਬੰਨ ਦੇ, ਹਾਲ ਤੱਕ ਉਹ ਬੰਨ ਨਹੀਂ ਬਣੇਗੇ ਜਿਹਦੇ ਨਾਲ ਪਾਣੀ ਵੱਧ ਸਕਦਾ ਹੈ, ਉਹ ਨਹੀਂ ਬਣੇ। ਚੱਕ ਕੇ Punjab ਚੋਂ ਪਾਣੀ ਦਿੱਤਾ ਉੱਥੇ। ਔਰ ਜਿਹੜਾ ਪਚਵੰਜਾ ਦੇ ਵਿੱਚ ਸੰਧੀ ਹੋਈ ਸੀ, ਉਹਦੇ ਵਿੱਚ ਇੱਕ ਡਿਸਾਈਡ ਕੀਤਾ ਗਿਆ ਸੀ ਕਿ ਇਹ ਜੋ ਪਾਣੀ ਰਾਜਸਥਾਨ ਲਊਗਾ, ਉਹਦਾ ਇੱਕ ਮੁਆਵਜ਼ਾ ਦੇਊਗਾ। ਇਹ ਮੈਂ ਪੁੱਛੂਗਾ, ਇਹਦੀ ਨੋਟੀਫਿਕੇਸ਼ਨ ਵੀ ਹੋਈ ਹੈ ਸੈਂਟਰ ਗਵਰਨਮੈਂਟ ਵੱਲੋਂ, ਉਸ ਮੁਆਵਜ਼ੇ ਦੀ ਅਗਲੀ ਗੱਲ ਕਿਉਂ ਨਹੀਂ ਹੋਈਗੀ? ਜੋ ਸਾਰੇ ਲੋਕ ਕਹਿ ਰਹੇ ਘੱਟੋ ਘੱਟ ਅੱਠ ਲੱਖ ਕਰੋੜ ਦਾ ਉਹ ਬਣਦਾ ਹੈ ਮੁਆਵਜ਼ਾ, ਕੀ ਮਿਲਿਆ Punjab ਨੂੰ? ਇਹਦੀ ਪੈਰਵਾਈ ਕਿਹਨੇ ਕਰਨੀ ਸੀ? ਸਾਡੀਆਂ ਸਰਕਾਰਾਂ ਨੇ। ਮੈਨੂੰ ਸਭ ਤੋਂ ਵੱਡਾ ਦੁੱਖ ਹੈ, ਮੈਂ ਮੰਨਦਾ ਕਿ ਜੋ ਸੈਂਟਰ ਸਾਡੇ ਨਾਲ ਕਰ ਰਿਹਾ, ਪਰ ਆ ਜਿਹੜੇ ਸਾਡੇ ਤੇਜਾ ਸਿੰਘ, ਲਾਲ ਸਿੰਘ, ਭਾੜਾ ਸਿੰਘ ਰਹਿੰਦੇ ਨੇ ਸਾਡੇ ਸਰਕਾਰਾਂ ਦੇ ਮੁੱਖ ਮੰਤਰੀ ਤੇ ਮੰਤਰੀ ਤੇ ਸਰਕਾਰਾਂ ਬਣਦੀਆਂ ਜਿਨ੍ਹਾਂ ਦੀਆਂ, ਇਹਨਾਂ ਨੇ ਕੀ ਕੀਤਾ? ਉਸ ਤੋਂ ਬਾਅਦ ਕੀ ਕੀਤਾ ਇਹਨਾਂ ਨੇ? ਇਹਨਾਂ ਨੇ ਮੈਂ ਦੱਸ ਦਿੰਦਾ ਤੁਹਾਨੂੰ ਕੀ ਕੀਤਾ। ਉਹ ਸੰਧੀ ਤਾਂ ਛੱਡੋ, ਉਸ ਤੋਂ ਬਾਅਦ ਮਿਸਿਸ ਗਾਂਧੀ, ਇੰਦਰਾ ਗਾਂਧੀ ਜਿਹੜੀ ਪ੍ਰਾਈਮ ਮਿਨਿਸਟਰ ਸੀ, ਉਸ ਨੇ ਕਿਹਾ ਜੀ ਰਾਜਸਥਾਨ ਵੀ ਤੇ Punjab ਵੀ ਮੈਨੂੰ ਲਿਖ ਕੇ ਦੇ ਦਿਓ, ਮੈਂ ਇੱਕ ਨਵਾਂ ਪਾਣੀ ਦਾ ਇਹਨਾਂ ਨੂੰ ਕਿੱਧਰੋਂ ਸਤਲੁਜ ਚੋਂ ਕੀ ਦੇਣਾ ਇਹਦੇ ਬਾਰੇ ਦੱਸੂਗੀ। ਦੇਤਾ ਲਿਖ ਕੇ।
ਔਰ ਉਹਨੇ ਕਹਿਤਾ ਕੱਢ ਲਓ, ਇੱਕ ਐਸ ਵਾਈ ਐਲ ਦਾ ਵੀ ਰੌਲਾ ਪਾਉਂਦੇ ਫਿਰਦੇ ਆ, ਹੋਰ ਚੀਜ਼ਾਂ ਵੀ ਕਰਤੀਆਂ ਉਹਨੇ। ਫਿਰ ਕੇਸ ਕੀਤਾ ਗਿਆ ਕਿ ਨਹੀਂ, ਇਹ ਸੁਪਰੀਮ ਕੋਰਟ 'ਚ ਕੇਸ ਕਰਦੇ ਆ, ਇਹ ਤਾਂ ਗਲਤ ਹੋ ਰਿਹਾ। ਫਿਰ ਦਰਬਾਰਾ ਸਿੰਘ ਦੀ ਧੌਣ ਤੇ ਗੋਡਾ ਕਿ ਜਾਂ ਤਾਂ ਅਸਤੀਫਾ ਦੇ ਜਾਂ ਇਹ ਕੇਸ ਵਾਪਸ ਲੈ। ਲੈ ਲਿਆ ਸਰਦਾਰ ਸਾਹਿਬ ਨੇ, ਆਂਦਾ ਮੈਂ ਚੀਫ ਮਿਨਿਸਟਰ ਤੋਂ ਸਮਝਾਓ ਕਿਉਂ ਅਸਤੀਫਾ ਦੇਵਾਂ, ਲੈ ਲਿਆ। ਇਹ ਉਦੋਂ ਦੀਆਂ ਕੀਤੀਆਂ ਜਿਹਨੂੰ ਆਹਨੇ ਨਾ ਅਸੀਂ ਦੰਦਾਂ ਨਾਲ, ਹੱਥਾਂ ਨਾਲ ਗੰਢਾਂ ਦਿੱਤੀਆਂ, ਦੰਦਾਂ ਨਾਲ ਨਹੀਂ ਖੁੱਲਦੀਆਂ। ਇਹ ਧੱਕਾ ਸਾਡੇ ਨਾਲ ਉਦੋਂ ਦਾ ਹੋ ਰਿਹਾ ਆ। ਜਦੋਂ ਅਸੀਂ ਦੁਬਾਰਾ ਬਣੇ ਆ, ਅਸੀਂ Punjab ਪੰਜਾਬੀ ਸੂਬਾ ਬਣਿਆ, ਰੀਆਰਗੇਨਾਈਜੇਸ਼ਨ ਐਕਟ ਆਉਂਦਾ ਛਿਆਹਠ, ਉਸ ਤੋਂ ਬਾਅਦ ਆ ਬੀਬੀਐਮ ਬਣਾਇਆ ਜਾਂਦਾ ਹੈ। ਉਹਦੇ ਰੂਲ ਐਂਡ ਰੈਗੂਲੇਸ਼ਨ ਕੀ ਫਾਈਨਲ ਹੋਏ ਸੀ? ਕੀ ਉਹ ਫਾਲੋ ਹੋ ਰਹੇ ਨੇ? ਆਹ ਹੋ ਰਹੇ ਨੇ ਫਾਲੋ ਜੋ ਪਰਸੋਂ ਨਰਸੋਂ ਦਾ ਹੋ ਰਿਹਾ ਹੈ, ਜੋ ਉੱਥੋਂ ਦੇ ਇੱਕ ਇੰਜੀਨੀਅਰ ਨੇ, ਇੰਜੀਨੀਅਰ ਨੂੰ ਵੀ ਮਤਲਬ ਸਾਈਡ ਕਰਕੇ ਫੈਸਲਾ ਲੈ ਲਿਆ ਗਿਆ। ਉਹਨਾਂ ਦੇ ਜੀ ਚੇਅਰਮੈਨ ਹਟਾ ਰਹੇ ਆ। ਚੇਅਰਮੈਨ ਨੂੰ ਹਟਾਉਣ ਨਾਲ ਕੀ ਉਹ ਪਾਣੀ ਬੰਦ ਹੋ ਜਾਊਗਾ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ? ਔਰ ਜੋ ਪਹਿਲਾਂ ਹੀ ਦੇ ਰਹੇ ਨੇ, ਆ ਅੱਠ ਹਜ਼ਾਰ ਪੰਜ ਸੌ ਕਿਊਸਕ ਵੀ ਸ਼ੁਰੂ ਹੋ ਚੁੱਕਿਆ ਕੱਲ ਪਰਸੋਂ ਦਾ। ਇਹ ਸਭ ਅੰਦਰ ਖਾਤੇ ਗੱਲ ਕਰਕੇ ਆਉਂਦੇ ਨੇ ਕਿ ਮੈਂ ਆਹ ਬਿਆਨ ਦੇ ਦੂੰਗਾ, ਤੁਸੀਂ ਐਂ ਕਰ ਦਿਓ ਜੇ, ਇਹਦੇ ਨਾਲ ਆਪਾਂ ਠੰਡੇ ਕਰ ਲਾਂਗੇ। ਠੰਡੇ ਕਰਦੇ ਕਰਦੇ ਤਾਂ ਤੁਸੀਂ ਸੱਤਿਆਨਾਸ਼ ਕਰਤਾ, ਵੇਚਤਾ Punjab. ਇਹ ਜਦੋਂ ਸਾਡਾ ਮੈਂਬਰ ਹਟਾਇਆ ਗਿਆ, ਕੋਈ ਬੋਲਿਆ ਉਦੋਂ? ਕਿਉਂ ਨਹੀਂ ਬੋਲਦੇ ਤੁਸੀਂ? ਅੱਜ ਵੀ ਮੈਂ ਕਹਿੰਦਾ ਇਸ ਸਰਕਾਰ ਨੂੰ, ਅਗੇ ਜੀ ਸਰਬ ਪਾਰਟੀ ਮੀਟਿੰਗ ਸੱਦ ਲਓ, ਮਤਾ ਪਾ ਲਓ। ਕੀ ਇਸ ਨੌਨਸੈਂਸ ਗੱਲਾਂ ਦਾ ਫਾਇਦਾ ਹੈ ਇਹਨਾਂ ਦਾ? ਕਿਉਂ ਨਹੀਂ ਤੁਸੀਂ ਜਾ ਕੇ ਉੱਥੇ ਬਹਿੰਦੇ ਗੇ, ਧਰਨਾ ਲਾਓ ਜਾ ਕੇ, ਸਾਰੀ Punjab ਗਵਰਨਮੈਂਟ ਜਾਵੇ, ਆ ਸਾਰੇ ਆਪੋਜੀਸ਼ਨ ਵਾਲੇ ਲੀਡਰਾਂ ਨੂੰ ਸੱਦੋ, ਅਸੀਂ Punjab ਦੇ ਪੁੱਤ, ਸਾਡੀ ਪਾਰਟੀ। ਇਹਨਾਂ ਗੱਦਾਰਾਂ ਨੂੰ ਜਿਹੜੇ ਸਾਡੇ ਲੋਕ ਚੁਣਦੇ ਨੇ, ਉਹ ਸੋਚ ਲੈਣ ਕਿਹੜੀ ਸਰਕਾਰ ਨੇ ਹੁਣ ਤੱਕ ਸਾਡੇ ਨਾਲ ਆਹ ਕੁਝ ਕੀਤਾ। ਮੈਂ ਪੁੱਛੂੰਗਾ ਇਹਨਾਂ ਕਾਂਗਰਸੀਆਂ ਨੂੰ, ਕੀ ਕੀਤਾ ਉਹ ਤੁਹਾਡੀਆਂ ਸਰਕਾਰਾਂ ਨੇ? ਵੇਚ ਕੇ ਰੱਖਤਾ Punjab ਨੂੰ। ਅਜੇ ਮੈਂ ਬਾਕੀ ਗੱਲਾਂ ਨਹੀਂ ਕਰ ਰਿਹਾ ਜੋ ਤੁਸੀਂ ਬਾਕੀਆਂ 'ਚ ਚੰਦ ਚਾੜ੍ਹੇ ਨੇ, ਮੈਂ ਕੱਲਾ ਪਾਣੀ ਵਾਲੀ ਗੱਲ ਕਰ ਰਿਹਾ ਤੁਹਾਡੇ ਨਾਲ। ਪਾਣੀ ਦੇ ਵਿੱਚ ਤੁਸੀਂ ਕੀ ਕੀਤਾ? ਚਾਹੇ ਪਚਵੰਜਾ ਚ ਹੋਵੇ, ਸੱਠ ਚ ਹੋਵੇ, ਛਿਆਹਠ ਚ ਹੋਵੇ, ਛਿਹੱਤਰ ਚ ਹੋਵੇ, ਇਕਿਆਸੀ ਚ ਹੋਵੇ, ਹੁਣ ਤੱਕ ਤੁਸੀਂ ਸਾਡੇ ਨਾਲ ਪਾਣੀ ਦੇ ਮਾਮਲੇ 'ਚ ਕੀ ਕਰ ਰਹੇ ਹੋ? ਔਰ ਸਭ ਤੋਂ ਬੁਰੇ ਆ ਸਾਡੇ ਉਹ ਲੋਕ ਜਿਹੜੇ ਬਾਵਜੂਦ ਇਹਨਾਂ ਗੱਲਾਂ ਦੇ ਇਹ ਜਦੋਂ ਆਉਂਦੇ ਨੇ ਝੰਡੇ ਲੈ ਕੇ ਇਹਨਾਂ ਦੇ ਹੱਕ 'ਚ ਨਾਅਰੇ ਲਾਉਣ ਲੱਗ ਜਾਂਦੇ। ਕਦੇ ਪੁੱਛਦੇ ਹੋ ਇਹਨਾਂ ਨੇ ਕੀ ਕੁਛ ਕਰਤਾ, ਤੁਹਾਨੂੰ ਵੇਚਤਾ? ਆ ਉਹੀ ਨੇ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਨਹੀਂ ਖੁੱਲ ਰਹੀਆਂ ਗੀਆਂ। ਤੇ ਮੈਂ ਸਰਕਾਰ ਨੂੰ ਵੀ ਪੁੱਛਦਾ ਆ, ਤੁਹਾਡਾ ਜਿਹੜੇ ਕਨਵੀਨਰ ਨੇ ਦਿੱਲੀ ਦੇ ਹੱਕਾਂ ਦੀ ਕੋਈ ਗੱਲ ਹੋਈ ਸੀ, ਮੈਨੂੰ ਨਹੀਂ ਪਤਾ ਉਹ ਕਿਹੜੀ ਸੀ, ਭੁੱਲ ਗਿਆ ਮੈਂ। ਇਹਨਾਂ ਨੇ ਧਰਨਾ ਲਾਤਾ ਸੀ ਉੱਥੇ, ਰਾਤ ਨੂੰ ਵੀ ਸੜਕ ਤੇ ਪਏ ਸੀ ਅਰਵਿੰਦ ਕੇਜਰੀਵਾਲ। ਮੈਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਪੁੱਛਦਾ, ਆਪਦੀ ਸਰਕਾਰ ਆਪਦੇ ਮੰਤਰੀ ਲੈ ਕੇ ਜਾਓ ਤੇ ਜਾ ਕੇ ਉੱਥੇ ਬੈਠੋ ਪੀਐਮ ਆਫਿਸ ਦੇ ਬਾਹਰ ਤੇ ਲਾਓ ਧਰਨਾ ਰਾਤ ਨੂੰ। ਜਾਂ ਰਾਤ ਨੂੰ ਬੈਠਾ ਨਹੀਂ ਜਾਂਦਾ ਤੁਹਾਡੇ ਕੋਲੋਂ।